ਫਾਰਮ 60 ਦਾ ਭਾਈ ਟੋਚਨ ਪੈ ਗਿਆ, ਪੇਚਾ ਪੈ ਗਿਆ ਆਸ਼ੇ ਦਾ ਤੇ ਫਾਰਮ 60 ਦਾ। ਉਹ ਵੈਰੀ ਗੁੱਡ। ਦੇਖੋ ਕਰਾਂ, ਆਹ ਫਾਰਮ 60 ਅੜ ਗਿਆ ਗੇਅਰ, ਅੜ ਗਿਆ ਗੇਅਰ, ਅੜ ਗਿਆ, ਅੜ ਗਿਆ ਗੇਅਰ, ਅੜ ਗਿਆ, ਅੜ ਗਿਆ ਪੇਚਾ, ਅੜ ਗਿਆ ਪੇਚਾ। ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਵੱਧ ਤੋਂ ਵੱਧ। ਲੈ ਗਿਆ ਆਸ਼ਾ, ਲੈ ਗਿਆ ਆਸ਼ਾ। ਅੜ ਜਾਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ। ਆਸ਼ਾ ਲੈ ਗਿਆ ਭਾਈ, ਲੱਗ ਜੂ ਪਤਾ। ਏ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਫੇਰ ਲੈ ਗਿਆ। ਇਹ ਆਸ਼ਾ ਆਸ਼ਾ ਹੀ ਆ ਭਾਈ। ਦੇਖੋ ਨਿੱਤਰੂ ਵੜੇਵੇਂ ਨੇ ਖਾਣੀ, ਕੁੰਢੀਆਂ ਦੇ ਸਿੰਗ ਫਸ ਗਏ। ਚੱਲ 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 ਚੱਲ, ਦੋ ਜਣੇ ਜਿਹੜੇ ਬੈਠੇ। ਲੈ ਗਿਆ, ਲੈ ਗਿਆ ਤੇਰੀ ਨੂੰ। ਲੈ। ਨਾ, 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 ਕਿੱਥੇ, ਕਿੱਥੇ, ਕਿੱਥੇ? ਵੈਰੀ ਗੁੱਡ। ਏ ਦੇਖ ਕਰਾਂ। ਏ ਤੇਰੀ ਨੂੰ। ਏ ਛੱਡ ਦੇ ਕਲੱਚ, ਛੱਡ ਦੇ ਕਲੱਚ, ਕਲੱਚ ਛੱਡ ਦੇ। ਇਹ ਲੈ। ਇਹ ਬਣੇ ਰਹੋ ਵੀਡੀਓ ਨਾਲ, ਸ਼ੇਅਰ ਕਰੀ ਚੱਲੋ ਜਲਦੀ ਜਲਦੀ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰੀ ਚੱਲੋ। ਸ਼ੇਅਰ ਚੱਲ, ਚੱਲ, ਪਟਾਕੇ ਪੈਂਦੇ, ਪਰੇ ਹੋ ਜਾ ਕਰਾਂ ਨਿੱਕੇ, ਪਰੇ ਹੋ ਜਾ, ਪਰੇ ਹੋ ਜਾ। ਹੁਣ ਤਾਂ ਉਹ ਲੈ ਗਿਆ, ਹੁਣ ਤਾਂ ਉਹ ਲੈ ਗਿਆ। ਇਹ ਦੇਖੋ, ਇਹ ਸੜਕ ਤੇ ਜਾਊ, ਸੜਕ ਤੇ। ਇਹ ਫੇਰ ਅੜ ਗਿਆ ਵਿੱਚ, ਫੇਰ ਅੜ ਗਿਆ ਵਿੱਚ ਭਾਈ। ਇਹ ਚੱਲ, ਚੱਲ, ਚੱਲ। ਲੈ ਗਿਆ ਭਾਈ, ਫਾਰਮ 60 ਫੇਰ ਲੈ ਗਿਆ। ਇਹ ਲੈ ਗਿਆ ਫੇਰ ਖਿੱਚ ਕੇ। ਚੱਲ, ਚੱਲ। ਦੇਖੋ। ਓਏ, ਪਰੇ ਹੋ ਜਾ। ਓਏ, ਜਾ, ਜਾ। ਚੱਲ, ਆ ਜਾ, ਚੱਲ।
ਬਈ ਮੰਡੀ ਤੇ ਆ ਨਜ਼ਾਰੇ ਵੀ ਦੇਖੋ।
ਹਾਂ, ਹਾਂ, ਹਾਂ। ਓ ਖੜ ਜਾ, ਖੜ ਜਾ।